ਛੱਤ ਤੇ ਲੋਹਾ ਜਿਹੜਾ Astrology ਹੈ ਨਾ, ਇਹ ਘਰ 'ਚ ਕਿੱਥੇ ਲੋਹਾ ਪਿਆ, ਕਿੱਥੇ ਪਾਣੀ ਪਿਆ, ਇਹ ਦੇਖਦੀ ਹੈ, ਬਟ ਰੈਂਡਮ ਨਹੀਂ, ਸਾਰਿਆਂ ਨੂੰ ਨਹੀਂ ਕਹਿ ਸਕਦੇ ਛੱਤ ਤੇ ਪਿਆ।
ਦੇਖਦੀ ਕਿਵੇਂ? ਮੈਨੂੰ ਐਕਸਪਲੇਨ ਕਰੋ, ਸਮਝਿਆ ਨਹੀਂ ਤੁਹਾਡੀ ਗੱਲ।
ਤੁਹਾਡੀ ਕੁੰਡਲੀ ਹੈ, ਕਿਸੇ ਬੰਦੇ ਦਾ ਚਾਰਟ ਹੈ, ਉਹਦੇ 'ਚ 12 ਘਰ ਨੇ। Vastu is the part of astrology but not astrology.
Part ਹੈ ਲੇਕਿਨ ਇਹਦਾ
Part of astrology. Numerology is the also part of astrology. ਤਾਂ ਉਹ ਦੱਸਦੀ ਹੈ ਕਿ ਜੇ ਬੰਦੇ ਦੇ ਫਸਟ ਹਾਊਸ ਦੇ ਉੱਤੇ ਸ਼ਨੀ ਬੈਠਾ ਹੈ ਤਾਂ ਉਹਦੇ ਘਰ ਦੇ ਨਾਰਥ ਏਰੀਆ ਦੇ ਅੰਦਰ ਕਿਤੇ ਨਾ ਕਿਤੇ ਲੋਹਾ ਪਿਆ ਹੁੰਦਾ ਹੈ ਜਾਂ ਗਾਰਬੇਜ ਹੁੰਦਾ ਹੈ। ਜੇ 8ਵੇਂ ਘਰ 'ਚ ਸ਼ਨੀ ਹੈ ਤਾਂ ਉਹਦੇ ਸਾਊਥ ਵੈਸਟ 'ਚ ਕਿਤੇ ਨਾ ਕਿਤੇ ਲੋਹਾ ਪਿਆ ਹੁੰਦਾ ਹੈ। ਜੇ ਉਹ ਚੀਜ਼ਾਂ ਪ੍ਰੋਬਲਮ ਦੇ ਰਹੀਆਂ ਨਾ, ਤਾਂ ਕਹਿ ਦਿੰਦੇ ਆ ਬਈ ਉਹਨੂੰ ਉੱਥੋਂ ਹਟਾ ਲਓ। ਉਹਦੇ ਹਟਾਉਣ ਨਾਲ ਸ਼ਨੀ ਨਹੀਂ ਹਟਦਾ ਹੁੰਦਾ।
ਨਹੀਂ ਹਟਦਾ।
ਨਾ।
ਤੁਸੀਂ ਫਿਰ ਇੰਟਰਸਟਿੰਗ ਗੱਲ ਕਰ ਰਹੇ ਹੋ, ਮਤਲਬ ਤੁਸੀਂ ਪ੍ਰੋਬਲਮ ਦੱਸ ਦਿੰਦੇ ਹੋ ਪਰ ਪ੍ਰੋਬਲਮ ਦਾ ਹੱਲ ਹੈ ਨਹੀਂ ਸਾਡੇ ਕੋਲੇ।
ਪ੍ਰੋਬਲਮ ਦਾ ਵਾਈ
ਉਹਦਾ ਹੱਲ ਹੈ ਵੀ ਵਾਹਿਗੁਰੂ ਵਾਹਿਗੁਰੂ ਕਰੋ, ਰੱਬ ਦਾ ਨਾਂ ਲਓ, ਇਸ ਤੋਂ ਵੱਧ ਕੋਈ ਹੱਲ ਨਹੀਂ ਹੈ।
ਪ੍ਰੋਬਲਮ ਦਾ ਹੱਲ ਹੈ ਭਾਜੀ, ਪ੍ਰੋਬਲਮ ਦਾ ਹੱਲ ਇਹ ਹੈ ਕਿ ਜਦੋਂ ਚੰਗਾ ਸਮਾਂ ਆਏਗਾ ਉਹ ਚੀਜ਼ਾਂ ਠੀਕ ਹੋ ਜਾਣਗੀਆਂ, ਸਬਰ ਕਰੋ। ਮੈਨੂੰ ਭਾਜੀ ਫਰਕ ਨਹੀਂ ਪੈਂਦਾ ਕਿ ਇਸ ਗੱਲ ਦੇ ਸੁਣਨ ਨਾਲ ਮੈਂ ਐਸਟ੍ਰੋਲੋਜਰ ਐਜ਼ ਐਨ ਕਾਰੋਬਾਰੀ ਹਾਂ, ਇਹ 'ਚ ਕੋਈ ਦੋ ਰਾਏ ਨਹੀਂ ਹੈ।
ਬਿਲਕੁਲ।
ਮੇਰਾ ਬੜਾ ਇੰਸਟੀਟਿਊਸ਼ਨ ਹੈ Astrology the, but ਇਸ ਕੰਮ ਨਾ ਦੋ ਤਰੀਕੇ ਨਾਲ ਹੁੰਦੇ ਆ, ਠੱਗੀ ਮਾਰ ਕੇ ਵੀ ਹੁੰਦੇ ਆ, ਇਮਾਨਦਾਰੀ ਨਾਲ ਵੀ ਹੁੰਦੇ ਆ।
ਹੂੰ।
ਠੱਗੀ ਇਹ ਹੈ ਕਿ ਮੈਂ ਕਹਿ ਦੇਵਾਂ ਬਈ ਐਵੇਂ ਕਿਵੇਂ ਨਹੀਂ ਹੁੰਦਾ, ਅਮਿਤਾਭ ਬੱਚਨ ਦੀ ਕਿਸਮਤ ਬਦਲੀ ਨੱਗ ਨਾਲ, ਫਲਾਣੇ ਦਾ ਮੈਂ ਘਰ ਠੀਕ ਕਰਾਇਆ ਸੀਗਾ, ਉਹਦੇ ਕਰਜ਼ੇ ਉਤਰ ਗਏ ਸਾਰੇ। ਇਹ ਗੱਲਾਂ ਵੀ ਕੀਤੀਆਂ ਜਾ ਸਕਦੀਆਂ ਨਾ ਪੋਡਕਾਸਟ ਤੇ, ਬਟ ਇਹ ਹੈ ਠੱਗੀ।